ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਰੈਕਟਰ ਮੇਲਾ ਬਾਈ ਅਤੇ ਫੇਸਬੁੱਕ ਪੇਜ ਜਵੰਦਾ ਸੇਲ ਐਡ ਤੇ। ਅੱਜ ਪਹੁੰਚ ਚੁੱਕੇ ਹਾਂ ਵੀਰਾਂ ਦੇ ਲਈ। ਜੇ ਕਿਸੇ ਨੇ ਟਰੈਕਟਰ ਕਿਰਾਏ ਤੇ ਲੈਣਾ ਤਾਂ ਕਿਰਾਏ ਤੇ ਲੈ ਸਕਦਾ, ਜੇ ਕਿਸੇ ਨੇ ਮੁੱਲ ਖਰੀਦਣਾ ਮੁੱਲ ਖਰੀਦਦਾ। ਫੋਰ ਬਾਈ ਫੋਰ ਤੋਂ ਲੈ ਕੇ ਟੂ ਬਾਈ ਟੂ ਜਿਹੜਾ ਮਰਜ਼ੀ ਟਰੈਕਟਰ ਲੈ ਸਕਦੇ ਹੋ ਵੀਰਾਂ ਕੋਲੇ। ਫੁੱਲ ਘੈਂਟ ਕੰਮ ਆ ਵੀਰਾਂ ਦਾ। ਨੰਬਰ ਵੀਰਾਂ ਸਕਰੀਨ ਤੇ ਚੱਲ ਰਿਹਾ। ਅੱਗੇ ਗੱਲ ਕਰਦੇ ਹਾਂ ਦੂਜੀ ਡੀਲ ਦੀ। ਦੂਜੀ ਡੀਲ ਲੈ ਕੇ ਆ ਚੁੱਕੇ ਹਾਂ ਦੋ ਹਜ਼ਾਰ ਬਾਈ ਮਾਡਲ ਹਾਲੈਂਡ। ਆਪਾਂ ਤੁਹਾਨੂੰ ਵੀਡੀਓ 'ਚ ਉਹ ਵੀ ਦੱਸਾਂਗੇ ਜੇ ਕਿਹੜੇ ਕਿਹੜੇ ਨੰਬਰ ਨੇ ਵੀਰਾਂ ਦੇ, ਉਹ ਕਬਾੜ ਵਾਲੇ ਟਰੈਕਟਰ ਕਿੰਨੇ ਪੈਸੇ ਦੇ ਮਿਲਣਗੇ। ਠੀਕ ਹੈ ਜੀ, ਵੀਡੀਓ ਤੇ ਬਣੇ ਰਹੋ। ਬਾਈ ਮਾਡਲ ਆ, ਗਿਆਰਾਂ ਪਝੱਤਰ ਵੀਰਾਂ ਦਾ ਡਿਮਾਂਡ ਆ, ਗੁੱਡ ਕੰਡੀਸ਼ਨ ਦਾ ਟਰੈਕਟਰ। ਤੁਹਾਡੇ ਸਾਹਮਣੇ ਵੀਡੀਓ ਚੱਲ ਰਹੀ ਹੈ, ਨੰਬਰ ਉੱਤੇ ਚੱਲ ਰਿਹਾ। ਹੁਣ ਤੋਂ ਆਪਾਂ ਸਾਰੇ ਨੰਬਰ ਨਾਲ ਪਾਇਆ ਕਰਾਂਗੇ। ਐਂ ਵੀਡੀਓ ਨੂੰ ਪਿਆਰ ਕਰਦੇ ਰਹੋ ਮੇਰੇ ਵੀਰੋ, ਧੰਨਵਾਦ ਤੁਹਾਡਾ। ਅੱਗੇ ਆਪਾਂ ਗੱਲ ਕਰ ਦਿਆਂਗੇ ਕਬਾੜ ਵਾਲੇ ਟਰੈਕਟਰਾਂ ਦੀ। ਦੇਖੋ ਮਹਿੰਦਰਾ ਦਾ ਸਮਾਨ ਆ ਜਿਹੜਾ, ਇਹ ਵੀਰਾਂ ਨੇ ਨੰਬਰ ਪ੍ਰਾਈਵੇਟ ਰੱਖਣ ਨੂੰ ਕਿਹਾ, ਸਿਰਫ ਸਮਾਨ ਆ ਜਿਹੜਾ ਵੀ ਕੋਈ ਉਹ ਕਰ ਸਕਦਾ ਨਾ। ਮਹਿੰਦਰਾ ਦੀ ਏਜੰਸੀ ਦੇ ਵਿੱਚ ਹੀ ਵੀਡੀਓ ਬਣੀ ਹੋਈ ਆ ਮਿੱਤਰੋ। ਤੇ ਅੱਗੇ ਆ ਚੁੱਕਿਆ ਆ ਵੀਰਾਂ ਦਾ ਨੰਬਰ ਆਪਾਂ ਨਾਲ ਹੀ ਦਿੱਤਾ, ਜੇ ਕਿਸੇ ਨੇ ਵੀ ਲੈਣਾ ਟਰੈਕਟਰ ਹਨਾ, ਨੰਬਰ ਸਕਰੀਨ ਤੇ ਚੱਲ ਰਿਹਾ। ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਜਿਵੇਂ ਹਾਲੈਂਡ, ਸਵਰਾਜ ਦੇਖ ਸਕਦੇ ਹੋ ਜਿੰਨੇ ਖੜੇ ਨੇਗੇ। ਸੋਨਾਲੀਕਾ ਦਾ ਕੋਈ ਸਮਾਨ ਚਾਹੀਦਾ ਜਾਂ ਕੋਈ ਸੋਨਾਲੀਕਾ ਚਾਹੀਦਾ, ਉਹ ਲੈ ਕੇ ਆ ਸਕਦੇ ਹੋ। ਉਹ ਅੱਗੇ ਐਚ ਐਮ ਟੀ ਆ, ਪੁਰਾਣੇ ਆਸੇ ਊਸੇ ਖੜੇ ਨੇ, ਦੇਖ ਸਕਦੇ ਹੋ ਹਨਾ। ਕਿਸੇ ਨੂੰ ਵੀ ਜਿਹੜਾ ਵੀ ਚਾਹੀਦਾ ਮਿੱਤਰੋ, ਭੋਪਾਲ 'ਚ ਖੜੇ ਨੇ, ਭੋਪਾਲ ਮੰਡੀ ਲੱਗੀ ਆ ਬਹੁਤ ਵੱਡੀ ਤਗੜੀ, ਬਹੁਤ ਵੱਡੇ ਲੈਵਲ ਦਾ ਕੰਮ ਆ ਵੀਰਾਂ ਦਾ। ਇਹ ਟਰੈਕਟਰ ਜਿਹੜੇ ਫਾਈਨਾਂਸ ਵਾਲੇ ਹੁੰਦੇ, ਫਾਈਨਾਂਸ ਵਾਲੇ ਚੱਕੇ ਹੋਏ ਨੇ। ਦੇਖੋ ਇਹਨਾਂ ਦੇ ਪਰਚੀਆਂ ਲੱਗੀਆਂ ਹੋਈਆਂ ਨੇ ਹਨਾ, ਕਿੰਨੇ ਕਿੰਨੇ ਪੈਸਿਆਂ ਦੇ ਮਿਲਣਗੇ, ਕੀ ਰੇਟ ਆ, ਕੀ ਹਿਸਾਬ ਕਿਤਾਬ ਆ, ਸਾਰਾ ਕੁਛ ਤੁਹਾਡਾ। ਆਹ ਦੇਖੋ, ਇਹਨਾਂ ਦੇ ਤੁਹਾਨੂੰ ਦਿਖਾਵਾਂਗੇ। ਪਾਵਰ ਟਰੈਕ ਖੜਾ ਫੋਰ ਬਾਈ ਫੋਰ ਆ, ਦੇਖੋ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ। ਫੋਰ ਬਾਈ ਫੋਰ ਆ, ਪੰਜ ਲੱਖ ਪੰਜਾਹ ਹਜ਼ਾਰ ਦਾ। ਅੱਗੇ ਗੱਲ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਬਹੁਤ ਟਰੈਕਟਰ ਖੜੇ ਨੇ ਮਿੱਤਰੋ। ਸਪੈਸ਼ਲ ਆਇਆ ਤੁਹਾਡੇ ਲਈ। ਵੀਡੀਓ ਨੂੰ ਕਰ ਲਓ ਲਾਈਕ, ਸ਼ੇਅਰ, ਸਬਸਕ੍ਰਾਈਬ। ਐਂਡ ਤੇ ਤੁਹਾਡੇ ਲਈ ਸਰਪ੍ਰਾਈਜ਼ ਇੱਕ। ਦੇਖੋ ਮਿੱਤਰੋ, ਜਿਹੜਾ ਤੀਹ ਤੀਹ ਹਜ਼ਾਰ ਦਾ ਹਨਾ ਟਰੈਕਟਰ ਨੇ ਭਾ, ਇਹ ਆਪਾਂ ਬਿਲਕੁਲ ਐਂਡ ਤੇ ਨੰਬਰ ਦੇਵਾਂਗੇ ਵੀਰਾਂ ਦਾ। ਆਹ ਢਾਈ ਲੱਖ ਦਾ, ਬਾਕੀ ਸਾਰੇ ਕਬਾੜ ਦੇ। ਕਿਸੇ ਨੂੰ ਕੋਈ ਹਨਾ ਗੇਅਰ ਬਾਕਸ ਚਾਹੀਦਾ, ਟਾਇਰਾਂ ਦੇ ਰਿੰਬ ਚਾਹੀਦੇ ਨੇ ਹਨਾ, ਅੰਦਰੋਂ ਪਿਸਟਨ ਪੁਸਟਨ ਚਾਹੀਦਾ, ਵੀਰਾਂ ਨੂੰ ਖੋਲ੍ਹ ਕੇ ਵੀ ਵੇਚ ਦੇਣਗੇ। ਜੇ ਕਿਸੇ ਨੇ ਮੋਬੀ ਲੈ ਕੇ ਆਉਣਾ, ਮੋਬੀ ਵੀ ਲੈ ਕੇ ਜਾ ਸਕਦੇ। ਤੀਹ ਪੈਂਤੀ ਹਜ਼ਾਰ ਬਾਹਲਾ ਖੜੇ ਸਾੜ ਰਹੇ ਨੇ। ਆਰਮੀ ਡਿਸਪੋਜ਼ਲ ਹੈਗਾ, ਨੰਬਰ ਆਪਾਂ ਸਕਰੀਨ ਦੇ ਦਿੰਦੇ। ਦੇਖੋ ਜਿਵੇਂ ਫਾਰਮ ਟਰੈਕ ਖੜਾ ਹੈਗਾ, ਫਾਰਮ ਟਰੈਕ ਦਾ ਕੋਈ ਗੇਅਰ ਬਾਕਸ ਚਾਹੀਦਾ, ਕੋਈ ਹੋਰ ਚੀਜ਼ ਚਾਹੀਦੀ ਹਨਾ ਨਾ। ਇਹ ਖੜੇ ਨੇ ਮਿੱਤਰੋ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ ਬਹੁਤ ਵੱਡੀ ਮੰਡੀ ਆ। ਦੇਖੋ ਵੱਡਾ ਰੋਡ ਯਾਰ ਹੈ, ਵੱਡੇ ਰੋਡ ਦੇ ਉੱਤੇ ਗੋਦਾਮ ਆਏ ਵੀਰਾਂ ਦਾ। ਬਹੁਤ ਵੱਡਾ ਕਬਾੜ ਹੈਗਾ, ਜੇ ਕਿਸੇ ਨੇ ਲੈਣ ਦਾ ਹਨਾ, ਜਦੋਂ ਮਰਜ਼ੀ ਆਓ ਵੀਰਾਂ ਲਵੇ, ਹਰ ਇੱਕ ਟਰੈਕਟਰ ਅਵੇਲੇਬਲ ਹੀ ਰਹਿੰਦਾ ਹੈਗਾ। ਜਿਵੇਂ ਜ਼ਿਆਦਾਤਰ ਤਾਂ ਫੋਰ ਬਾਈ ਫੋਰ ਹੀ ਆ ਹਨਾ, ਅਰਜਨ ਵਿਕਦੇ ਨੇ ਵੀਰਾਂ ਦੇ। ਆਹ ਦੇਖੋ ਮਹਿੰਦਰੇ ਮੁਹਿੰਦਰੇ ਬਾਹਲੇ ਖੜੇ ਨੇ, ਜਿਹੜਾ ਕੁਛ ਮਰਜ਼ੀ ਚਾਹੀਦਾ ਤੁਹਾਨੂੰ ਆ ਕੇ ਲੈ ਸਕਦੇ ਹੋ। ਕਿਸੇ ਦੀ clutch plate, H M T ਖੜਾ, ਐਚ ਐਮ ਟੀ ਦਾ ਕਈ ਵਾਰ ਸਮਾਨ ਨਹੀਂ ਮਿਲਦਾ। ਨੰਬਰ ਤਾਂ ਸਕਰੀਨ ਤੇ ਪਾ ਦਾਂਗੇ, ਤੁਸੀਂ ਚੈੱਕ ਕਰ ਲਿਓ, ਨਾਲ ਡਿਸਕ੍ਰਿਪਸ਼ਨ।